ਹਾਂਜੀ ਮੈਡਮ, ਅੱਜ ਤੁਸੀਂ ਇੱਥੇ ਨੋਮੀਨੇਸ਼ਨ ਫਾਰਮ ਭਰਨੇ ਹੋ, ਕੀ ਕਹਿਣਾ?
ਅੱਜ ਮੈਂ ਬਹੁਤ ਖੁਸ਼ ਹਾਂ। ਮੇਰਾ ਸਾਰਾ ਪਰਿਵਾਰ ਅੱਜ ਮੇਰੇ ਨਾਲ ਪਹੁੰਚਿਆ, ਮੈਨੂੰ ਆਸ਼ੀਰਵਾਦ ਦੇਣ ਲਈ ਇੱਥੇ ਸਾਰੇ ਪਹੁੰਚੇ ਆ ਔਰ ਮੈਂ ਇਹਨਾਂ ਦੀ ਬੇਟੀ ਹਾਂ ਇਸ ਫਰੀਦਕੋਟ ਦੀ ਔਰ ਮੋਗੇ ਦੀ ਨੂੰਹ ਹਾਂ ਔਰ ਸਾਡਾ ਸਾਰਾ ਜਿੰਨਾ ਵੀ ਲੋਕ ਸਭਾ ਹਲਕਾ ਵੱਡੀ ਗਿਣਤੀ ਵਿੱਚ ਆ ਕੇ ਅੱਜ ਮੇਰੇ ਨਾਲ ਨੋਮੀਨੇਸ਼ਨ ਪੇਪਰ ਭਰਨ ਵਾਸਤੇ ਲੋਕ ਸਾਰੇ ਪਹੁੰਚੇ ਆ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਸਾਰੇ ਵੋਟਰਾਂ ਦਾ।
ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਸਮਰਥਨ ਮਿਲ ਰਿਹਾ ਪਿੰਡਾਂ 'ਚ?
ਲੋਕਾਂ ਵੱਲੋਂ ਭਰਪੂਰ ਸਮਰਥਨ ਮਿਲ ਰਿਹਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੀ ਸੀਟ ਹੈ, ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਜਾਊਗੀ।
ਮਨ ਦੇ ਵਿੱਚ ਲੈ ਗਏ ਵੀ ਜਿਹੜੇ ਕੈਂਡੀਡੇਟ ਬਾਹਰਲੇ ਆ, ਜਿਨ੍ਹਾਂ ਦਾ ਕੋਈ ਐਡਰੈਸ ਦਾ ਨਹੀਂ ਪਤਾ, ਲੈਣਾ ਦੇਣਾ ਨਹੀਂ ਕੋਈ, ਠੀਕ ਹੈ, ਇੱਕ ਆਪਦੇ ਕਿੱਤੇ 'ਚ ਮਸ਼ਹੂਰ ਜ਼ਰੂਰ ਹੈ ਗਾਉਣ ਦੇ ਵਿੱਚ, ਪਰ ਗੱਲ ਹੈ ਵੀ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਮਿਲਣਾ ਹੈ, ਉਹ ਬਹੁਤ ਔਖਾ ਹੈ। ਤੇ ਪਿੰਡੋਂ ਪਿੰਡ ਘਰ ਘਰ ਗੱਲ ਇਹ ਚੱਲ ਪਈ ਹੈ ਵੀ ਜਿਹੜੇ ਲੋਕਲ ਬੰਦਾ ਜਿਹੜਾ ਡਾਕਟਰ ਹੋਵੇ, ਜਿਹੜਾ ਪਿੰਡ ਦਾ ਬੇਸ਼ੱਕ ਦੀ ਝੋਲਾ ਛਾਪ ਡਾਕਟਰ ਹੈ, ਉਹਨੂੰ ਬੰਦਾ ਪਹਿਲ ਦਿੰਦਾ ਵੀ ਯਾਰ ਸਿਰ ਦੁਖਦਾ ਹੋਊ ਤਾਂ ਗੋਲੀ ਤਾਂ ਦੇ ਦੂ ਕੇਰਾਂ, ਇਲਾਜ ਤਾਂ ਬਾਅਦ ਚ ਹੁੰਦਾ ਰਹੂ। ਫਸਟ ਏਡ ਦੇਣ ਵਾਸਤੇ ਜ਼ਰੂਰੀ ਹੁੰਦਾ ਜਲਦੀ ਕੋਈ ਵੀ ਦਵਾਈ ਬੂਟੀ ਦੇਣੀ। ਇਸ ਕਰਕੇ ਬੀਬੀ ਅਮਰਜੀਤ ਕੌਰ ਲੋਕਲ ਹੈ, ਧੀ ਹੈ, ਨੂੰਹ ਹੈ ਇੱਥੋਂ ਦੀ। ਲੋਕਾਂ ਨੇ ਟੋਟਲੀ ਮਨ ਬਣਾ ਲਿਆ ਸੀ ਲੋਕਲ ਕੈਂਡੀਡੇਟ ਨੂੰ ਪਾਉਣਾ, ਬਾਹਰਲੇ ਕੈਂਡੀਡੇਟ ਨੂੰ ਅਸੀਂ ਵੋਟ ਨਹੀਂ ਪਾਉਣੀ।
ਕੰਗ ਸਾਹਿਬ, ਲਗਾਤਾਰ ਕਾਂਗਰਸ ਪਾਰਟੀ ਦੇ ਕਈ ਬੰਦੇ ਬੀਜੇਪੀ 'ਚ ਚਲੇ ਗਏ ਨੇ, ਇਹਨਾਂ ਦਾ ਚੀਜ਼ ਦਾ ਕਿੰਨਾ ਕੁ ਅਸਰ ਪਵੇਗਾ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ?
ਨਹੀਂ ਜੀ, ਵੇਖੋ, ਜੇ ਇੱਧਰੋਂ ਜਾਂਦੇ ਉੱਧਰੋਂ ਵੀ ਆ ਰਹੇ ਨੇ, ਇਹਦਾ ਕੋਈ ਬਹੁਤਾ ਅਸਰ ਨਹੀਂ ਪੈਂਦਾ ਹੁੰਦਾ। ਠੀਕ ਹੈ ਵੀ ਇਹਨਾਂ ਹਰੇਕ ਬੰਦੇ ਨੂੰ ਆਪਣੇ ਆਪ ਦੇ ਵਿੱਚ ਇਹ ਮਨ, ਜਿਹਦੇ 'ਚ ਲੰਮਾ ਸਮਾਂ ਪਾਰਟੀ 'ਚ ਸੇਵਾ ਕੀਤੀ ਹੋਵੇ, ਘਰ ਦੇ ਵਿੱਚ ਗਿਲਾ ਸ਼ਿਕਵਾ ਛੋਟੇ ਛੋਟੀਆਂ ਛੋਟੀਆਂ ਗੱਲਾਂ ਦੇ ਉਹਨੂੰ ਭੁੱਲ ਕੇ ਜਿਸ ਪਾਰਟੀ ਦੇ ਵਿੱਚ ਬੰਦਾ ਆਉਂਦਾ ਉਸੇ ਪਾਰਟੀ ਦੇ ਵਿੱਚ ਰਹਿ ਕੇ ਸੇਵਾ ਕਰਨੀ ਚਾਹੀਦੀ।
ਬੀਬੀ ਅਮਰਜੀਤ ਕੌਰ ਸਾਹੋਕੇ, ਉਹਨਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਅੱਜ ਉਹਨਾਂ ਨੇ ਕਰ ਦਿੱਤੇ ਹੈ। ਅਸੀਂ ਸਾਰੇ ਜਿਹੜੇ 9 ਹਲਕੇ ਹੈ ਫਰੀਦਕੋਟ ਪਾਰਲੀਮੈਂਟ ਦੇ, ਉਹਨਾਂ ਦੇ ਜਿੰਨੇ ਵੀ ਐਕਸ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਹੈ, ਅੱਜ ਸਾਰੇ ਉਹਨਾਂ ਦੇ ਨਾਲ ਆਏ ਆ। ਬਾਜਵਾ ਸਾਹਿਬ ਨੇ ਵੀ ਆਉਣਾ, ਉਹਨਾਂ ਦਾ ਹੈਲੀਕਾਪਟਰ ਨੂੰ ਤੋਂ ਅੰਮ੍ਰਿਤਸਰ ਤੋਂ ਪਰਮਿਸ਼ਨ ਨਹੀਂ ਮਿਲੀ, ਥੋੜ੍ਹੇ ਜਿਹੇ ਲੇਟ ਆ, ਉਹ ਵੀ ਪਹੁੰਚ ਜਾਣਗੇ। ਉਹ ਵੀ ਆ ਕੇ ਆਪਦੀ ਅੱਜ ਪ੍ਰੈਸ ਕਾਨਫਰੰਸ ਕਰਨਗੇ, ਜੋ ਪੰਜਾਬ ਦੀ ਸਥਿਤੀ ਹੈ ਜਾਂ ਹਿੰਦੁਸਤਾਨ ਦੀ ਸਥਿਤੀ ਹੈ ਤੁਹਾਡੇ ਨਾਲ ਸਾਂਝੀ ਕਰਨਗੇ। ਬਾਕੀ ਬਹੁਤ ਪਰਮਾਤਮਾ ਦੀ ਕਿਰਪਾ ਹੈ, ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ। ਇੱਕੋ ਇੱਕ ਮੰਗ ਹੈ ਕਿ ਅਸੀਂ ਹਲਕੇ ਦੀ ਬੇਟੀ ਤੇ ਹਲਕੇ ਦੀ ਨੂੰਹ ਨੂੰ ਜਿਤਾਉਣਾ, ਹਲਕੇ ਦੇ ਕੈਂਡੀਡੇਟ ਨੂੰ ਜਿਤਾਉਣਾ, ਇਹ ਲੋਕਾਂ ਦੀ ਇੱਕੋ ਇੱਕ ਹੀ ਵੱਡੀ ਮੰਗ ਹੈ।
ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਕਾਫੀ ਸਟਾਰ ਪ੍ਰਚਾਰਕ ਆ ਰਹੇ ਨੇ, ਗਾਇਕ ਵੀ ਆ ਰਹੇ ਨੇ, ਕਿੰਨਾ ਕੁ ਅਸਰ ਪੈ ਸਕਦਾ ਇਸ ਚੀਜ਼ ਦਾ?
ਦੇਖੋ, ਮੇਰੀ ਇੱਕ ਬੇਨਤੀ ਹੈ, ਐਮਪੀ ਦੀ ਇਲੈਕਸ਼ਨ ਹੈ, ਲੋਕਾਂ ਨੇ ਬਾਅਦ ਚ ਕੰਮ ਵੀ ਲੈਣੇ, ਲੋਕਾਂ ਨੇ ਬਾਅਦ ਚ ਐਮਪੀ ਤਾਂ ਹੀ ਆਪਦੇ ਦੁੱਖ ਸੁੱਖ ਵਾਸਤੇ ਵੀ ਜਾਣਾ। ਸੋ ਲੋਕ ਚਾਹੁੰਦੇ ਆ ਹਲਕੇ ਦੇ ਕੈਂਡੀਡੇਟ ਨੂੰ ਬਣਾਉਣ।
ਜੀ ਆਇਆਂ ਨੂੰ ਜਿੰਨੇ ਸਟਾਰ ਪ੍ਰਚਾਰਕ ਆ ਰਹੇ ਆ, ਪਰ ਜਦੋਂ ਲੋਕਾਂ ਨੇ ਕੋਈ ਫਿਲਮ ਦੇਖਣੀ ਹੋਊਗੀ ਤੇ ਸਿਨੇਮਿਆਂ 'ਚ ਲੱਗੂਗੀ, ਸਾਰੇ ਲੋਕ ਜਿੰਨ ਜਿੰਨ ਜੀ ਕਰਦਾ ਦੇਖ ਆਉਣਗੇ। ਅੱਜ ਲੋਕਾਂ ਨੇ ਐਮਪੀ ਚੁਣਨਾ ਤੇ ਲੋਕ ਇਹੋ ਜਿਹਾ ਐਮਪੀ ਚੁਣਨਗੇ ਜਿਹੜਾ ਲੋਕਾਂ ਦੇ ਕੰਮ ਆ ਸਕੇ, ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰ ਸਕੇ।
ਜੀ, ਅੱਜ ਨੋਮੀਨੇਸ਼ਨ ਲਈ ਜਿਹੜੇ ਹੈਗੇ ਸਾਡੇ ਮੈਡਮ ਬੀਬੀ ਅਮਰਜੀਤ ਕੌਰ ਸਾਹੋਕੇ, ਜੋ ਕਿ ਕਾਂਗਰਸ ਪਾਰਟੀ ਤੋਂ ਉਮੀਦਵਾਰ ਫਰੀਦਕੋਟ ਤੋਂ ਨੇ, ਔਰ ਇਹਨਾਂ ਨੂੰ ਜਿਹੜਾ ਹੈਗਾ ਜਿਹੜਾ ਪੂਰਾ ਫਰੀਦਕੋਟ ਦਾ ਜਿੰਨੀਆਂ ਵੀ ਮੰਨ ਲਓ ਸੰਸਥਾਵਾਂ ਦਾ ਬਹੁਤ ਮੰਨ ਲਓ ਸਪੋਰਟਸ ਦੀਆਂ ਸੰਸਥਾਵਾਂ ਦਾ ਇਹਨਾਂ ਨੂੰ ਸਹਿਯੋਗ ਆ, ਔਰ ਉਮੀਦ ਆ ਵੀ ਕਾਂਗਰਸ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤ ਕੇ ਮੰਨ ਲਓ ਇਹ ਟਿਕਟ ਕਾਂਗਰਸ ਦੀ ਝੋਲੀ ਜਾਏਗੀ।
ਕਿਵੇਂ ਦਾ ਲੋਕਾਂ ਵੱਲੋਂ ਸਮਰਥਨ ਮਿਲਿਆ, ਜਿਵੇਂ ਪਿੰਡਾਂ ਦੇ ਵਿੱਚ ਜਾ ਰਹੇ ਹੋ?
ਪਿੰਡਾਂ ਦੇ ਵਿੱਚ ਬਹੁਤ ਅੱਛਾ ਸਮਰਥਨ ਮਿਲ ਰਿਹਾ ਜੀ, ਕਿਉਂਕਿ ਉਹਦਾ ਕਾਰਨ ਇਹ ਆ ਵੀ ਜਿਹੜੀ ਮੌਜੂਦਾ ਸਰਕਾਰ ਆ ਉਹ ਰੋਜ਼ਗਾਰ ਨਹੀਂ ਮੁਹੱਈਆ ਕਰਾ ਸਕੀ, ਔਰ ਨਸ਼ੇ ਦਾ ਲੈ ਕੇ ਵੀ ਉਸੇ ਤਰ੍ਹਾਂ ਹੀ ਮੰਨ ਲਓ ਕਾਰੋਬਾਰ ਮੰਨ ਲਓ ਪੂਰਾ ਫੁੱਲ ਤਰੀਕੇ ਨਾਲ ਚੱਲ ਰਿਹਾ। ਉਹਦਾ ਕਾਰਨ ਇਹ ਆ ਵੀ ਸਰਕਾਰ ਇਸ ਗੱਲ ਦੇ ਵਿੱਚ ਅਸਫਲ ਰਹੀ, ਜਿਹਦਾ ਜਿਹੜਾ ਹੈਗਾ ਵੀ ਜਿਵੇਂ ਹੀ ਮੰਨ ਲਓ ਗਰੀਬ ਲੋਕਾਂ ਨੇ ਮੰਨ ਲਓ ਇਹਨਾਂ ਨੂੰ ਵੋਟਾਂ ਪਾਈਆਂ ਸੀ ਵੀ ਇਹ ਬਦਲਾਵ ਦੇ ਵਿੱਚ ਆ ਕੇ ਬਦਲਾਵ, ਇਹਨਾਂ ਨੇ ਨਾਰਾ ਬੜਾ ਦਿੱਤਾ ਸੀ ਵੀ ਬਦਲਾਵ ਕਰਾਂਗੇ, ਪਰ ਉਹਦੇ ਵਿੱਚ ਕੋਈ ਬਦਲਾਵ ਇਹਨਾਂ ਨੇ ਸਿਰਫ ਆਪਣਾ ਹੀ ਬਦਲਾਵ ਕੀਤਾ ਤੇ ਜਿਹੜਾ ਮਜ਼ਦੂਰ ਵਰਗ ਦਾ ਕੋਈ ਬਦਲਾਵ ਨਹੀਂ ਕੀਤਾ। ਤੇ ਮਜ਼ਦੂਰ ਵਰਗ ਅੱਜ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਮੰਡੀਆਂ ਦੇ ਵਿੱਚ ਉਸੇ ਤਰੀਕੇ ਨਾਲ ਜਿਹੜਾ ਗਰੀਬ ਵਰਗ ਆ ਉਹ ਮੰਡੀਆਂ ਦੇ ਵਿੱਚ ਉਵੇਂ ਹੀ ਬੈਠਾ, ਹਜੇ ਤੱਕ ਉਹਨਾਂ ਦੀ ਲਿਫਟਿੰਗ ਦੀ ਵੀ ਪ੍ਰੋਬਲਮ ਆ। ਜੇ ਗਰਾਊਂਡ ਤੇ ਜਾਓ ਕਾਫੀ ਨਿੱਕੇ ਨਿੱਕੇ ਪ੍ਰੋਬਲਮਸ ਹੈਗੀਆਂ, ਉਹ ਮੇਰੇ ਨਾਲੋਂ ਵੱਧ ਜਿਹੜੇ ਸਾਡੇ ਸ਼ਹਿਰ ਦੇ ਪਤਵੰਤੇ ਪੱਤਰਕਾਰ ਸੱਜਣ ਉਹ ਜਾਣਦੇ ਆ।
ਨਸ਼ਿਆਂ ਦੀ ਗੱਲ ਕਰੀਏ ਤਾਂ ਨਸ਼ੇ ਜਿਹੜੇ ਆ ਵੀ ਅੱਗੇ ਨਾਲੋਂ ਵਧੀਆ ਕਿ ਘਟੇ, ਜਿਵੇਂ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਵੀ ਸਾਡੀ ਸਰਕਾਰ ਆਉਣ ਤਾਂ ਨਸ਼ਾ ਬੰਦ।
ਨਹੀਂ, ਨਸ਼ੇ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਵਧੇ ਹੋਏ ਆ ਜੀ। ਉਸੇ ਤਰੀਕੇ ਨਾਲ ਮੰਨ ਲਓ ਉਸ ਏਰੀਏ ਦੇ ਵਿੱਚ ਜਿੱਥੋਂ ਜਿੱਥੋਂ ਇਹ ਕਹਿੰਦੇ ਸੀ ਵੀ ਨਸ਼ੇ ਉਨੇ ਹੀ ਵੱਧ ਵਿਕ ਰਹੇ ਆ ਜੀ, ਇਹ ਮੰਨ ਲਓ ਸਾਰਿਆਂ ਨੂੰ ਪਤਾ ਜੀ, ਬਿਲਕੁਲ ਸ਼ਰੇਆਮ।